ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹਰੀਕਿਆਂ ਦੇ ਦਰਿਆ ਦੇ ਉੱਤੇ ਪਹੁੰਚੇ ਹੋਏ ਸੀਗੇ ਵੀ ਜਿੱਥੇ ਜਿਹੜਾ ਬੰਨ੍ਹ ਟੁੱਟਿਆ ਹੈਗਾ ਵਾ, ਤੇ ਆ ਮੱਝਾਂ ਤੁਸੀਂ ਵੇਖ ਸਕਦੇ ਆ ਨਾ ਇੱਧਰਲੇ ਪਾਸੇ ਪਈ ਦੇ ਉੱਤੇ ਬੰਨੀਆਂ ਹੈਗੀਆਂ। ਤੇ ਅਸੀਂ ਜਿਹੜਾ ਇੰਦਗੜ੍ਹ ਦੀ ਸੰਗਤ ਵੱਲੋਂ ਤੂੜੀ ਦਾ ਤੇ ਇੰਦਗੜ੍ਹ ਦੀ ਸੰਗਤ ਵੱਲੋਂ ਤੂੜੀ ਦੀ ਸੇਵਾ ਤੇ ਨਾਲ ਪਾਣੀ ਦੀ ਤੇ ਨਾਲ ਦਵਾਈ ਦੀ ਤੇ ਨਾਲ ਜਿਹੜੀ ਆਪਣਾ ਫੀਡ ਦੀ ਸੇਵਾ ਲੈ ਕੇ ਆਂਦੀ ਆ। ਤੇ ਆ ਪਾਣੀ ਤੁਸੀਂ ਵੇਖ ਸਕਦੇ ਆ। ਤੇ ਉਹ ਜਿਹੜੇ ਘਰ ਇੱਧਰਲੇ ਪਾਸੇ ਡੁੱਬੇ ਹੋਏ ਆ ਵੀ ਪੰਜ ਪੰਜ ਛੇ ਛੇ ਦਸ ਸੱਤ ਸੱਤ ਫੁੱਟ ਪਾਣੀ ਆਇਆ ਵਾ ਘਰਾਂ ਦੇ ਵਿੱਚ, ਆ ਤੁਸੀਂ ਵੇਖ ਸਕਦੇ ਆ। ਤੇ ਆ ਮੱਝਾਂ ਜਿਹੜੀਆਂ ਉੱਤੇ ਪਈ ਦੇ ਉੱਤੇ ਬੰਨੀਆਂ ਹੈਗੀਆਂ ਵਾ, ਤੇ ਆ ਜਿਹੜੇ ਘਰ ਇੱਧਰਲੇ ਪਾਸੇ ਸਾਰੇ ਡੁੱਬੇ ਹੋਏ ਆ। ਤੇ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਕਰ ਦਈਏ ਤੇ ਜ਼ਰੂਰ ਸਾਰੇ ਭਰਾ ਹੈਲਪ ਕਰਨ ਵਾਸਤੇ ਪਹੁੰਚੋ, ਜਿੰਨੇ ਵੀ ਭਰਾ ਇੱਥੇ ਪਹੁੰਚ ਸਕਦੇ ਆ, ਹੱਥ ਬੰਨ੍ਹ ਕੇ ਬੇਨਤੀ ਆ। ਤੇ ਆ ਬਾਕੀ ਆਜੋ ਕਰਾਉਂਦੇ ਆ ਮਾਤਾ ਜੀ ਨਾਲ ਗੱਲਬਾਤ, ਆਜੋ ਕਰਦੇ ਆ ਗੱਲਬਾਤ। ਤੇ ਆ ਕਿਹੜਾ ਕਿਹੜਾ ਪਿੰਡ ਕਹਿੰਦੇ ਮਾਤਾ?
ਇਹ ਵੱਡੇ ਸਭਰਾ।
ਵੱਡੇ ਸਭਰਾ। ਇਹ ਆਪਣਾ ਹਰੀਕੇ ਦੇ ਵਿੱਚ ਹੀ ਪੈਂਦੇ ਆ,
ਹਾਂਜੀ
ਇਹ
ਹਰੀਕੇ ਵਾਲੇ ਦਰਿਆ ਦੇ ਉੱਤੇ ਹਨਾ ਜੀ।
ਹਾਂਜੀ ਹਾਂਜੀ।
ਹਾਂ, ਵੱਡੇ ਸਭਰਾ।
ਤੇ ਕਿੰਨੇ ਆ ਆਪਣੇ ਘਰ ਮਾਤਾ ਆਏ ਵੇ ਜਿਹੜੇ ਵਿੱਚ ਆਏ ਵੇ?
ਇਹ ਬੰਨੇ ਸਾਡੇ ਚਾਰ ਘਰ ਹੈ।
ਅੱਛਾ ਅੱਛਾ ਜੀ। ਤੇ ਹੋਰ ਵੀ ਇੱਧਰ ਪਰਲੇ ਪਾਸੇ ਹੋਰ ਵੀ ਘਰ ਹੈਗੇ ਇੱਧਰਲੇ ਪਾਸੇ ਜਾਂ ਪਰਲੇ ਪਾਸੇ?
ਨਹੀਂ, ਇੱਧਰ ਉਹ ਪਰਾਂ ਪਰਾਂ ਹੀ ਆ, ਇੱਧਰ ਤਾਂ ਸਾਡੇ ਚਾਰੇ ਹੀ ਆ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਪਾਣੀ ਦਾ ਵੀ, ਪਾਣੀ ਵੀ ਲਿਆ ਕੇ ਦਿਓ ਬਾਈ ਨੂੰ ਨਾਲੇ ਹੱਥ ਵੀਰੇ, ਪਾਣੀ ਦੀ ਪੇਟੀ ਵੀ ਚੱਕ ਲਿਆ ਉੱਥੋਂ ਨਾਲੇ ਲਿਆ ਕਰੋ ਪੇਟੀਆਂ ਜਾ ਕੇ ਨਾ।
ਹਾਂ, ਇੱਧਰ ਇੱਧਰ ਜ਼ਿਆਦੇ ਆ।
ਬਾਕੀ ਕੋਈ ਨਾ ਹੋਰ ਵੀ ਬਾਈ ਸਵੇਰੇ ਪਰਸੋਂ ਦੇ ਦੇ ਲੈ ਕੇ ਆਉਂਦੇ ਚੰਗਾ, ਨਾਲੇ ਆ ਗੋਲੀਆਂ ਵੀ ਦੇ ਦਿੰਦੇ, ਕੋਈ ਗੱਲ ਨਹੀਂ। ਤੇ ਬਾਕੀ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਰੂਰ ਸਾਰੇ ਭਰਾ ਇੱਥੇ ਹੈਲਪ ਕਰਨ ਪਹੁੰਚੋ, ਵੀ ਜਿੰਨੇ ਵੀ ਭਰਾ ਵੱਧ ਤੋਂ ਵੱਧ ਪਹੁੰਚ ਸਕਦੇ ਆ। ਤੇ ਚਲੋ ਹੈਲਪ ਕਰਨ ਵੀ ਕਈ ਭਰਾ ਨਹੀਂ ਪਹੁੰਚ ਸਕਦੇ ਕਿ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਈ ਬਣ ਕੇ ਇੱਥੇ ਜਰੂਰ ਹੋ ਕੇ ਜਾਇਓ, ਜਿੰਨੇ ਵੀ ਭਰਾ ਆ ਕੇ ਆ ਸਕਦੇ, ਹੌਸਲਾ ਦੇ ਦਿਓ ਭਰਾ ਬਣ ਕੇ ਸਾਰੇ। ਤੇ ਇੱਕ ਵਾਹਿਗੁਰੂ ਅੱਗੇ ਸਾਰੇ ਭਰਾ ਆ ਜਾਓ, ਅਰਦਾਸ ਬੇਨਤੀ ਕਰੀਏ ਰਲ ਮਿਲ ਕੇ ਵੀ ਵਾਹਿਗੁਰੂ ਸਾਰਾ ਸਭ ਕੁਝ ਠੀਕ ਕਰੇ ਹਨਾ, ਵੀ ਜਿਹੜਾ ਪਾਣੀ ਆ ਜਲਦੀ ਲੱਥੇ। ਤੇ ਬਹੁਤ ਨੁਕਸਾਨ ਹੋ ਗਿਆ ਵਾ, ਉਹ ਪਾਣੀ ਤੁਸੀਂ ਵੇਖ ਸਕਦੇ ਬਹੁਤ ਦੂਰ ਦੂਰ ਤੱਕ ਸਾਰੇ ਪਾਸੇ ਪਾਣੀ ਹੋਈ ਆ। ਆਹ ਪਰਲੇ ਪਾਸੇ ਵੀ ਉੱਥੇ ਵੀ ਹੈਗੀਆਂ, ਉਹ ਪਰੇ ਵੀ ਬੰਨੀਆਂ ਹੈਗੀਆਂ, ਉੱਥੇ ਵੀ ਦੇ ਆਈਏ ਯਾਰ।
ਇਹਦਾ ਵਿਚਾਰੀ ਦਾ ਉਹ ਘਰ ਜੋ ਇਹਦਾ ਮੁੰਡਾ ਨਸ਼ਾ ਕਰਦਾ ਬਾਬੇ ਟਰੋਲੀ ਵਾਲੇ ਨੂੰ ਚੁਕਾਏ, ਉਹ ਗਰੀਬ ਆਦਮੀ ਦੇਣੀ ਤੇ ਇੱਕ
ਬੜਾ ਯਾਰ
ਤੇ ਵਾਹਿਗੁਰੂ
ਬੋਰੀ
ਘਰ ਹੀ ਬਹਿ ਜਾਂਦਾ।
ਆ ਜਾਓ ਆਪਾਂ ਸਾਰੇ ਜਣੇ, ਸਾਰੇ ਭਰਾ ਰਲ ਮਿਲ ਕੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ ਵੀ ਜਿਹੜਾ ਪਾਣੀ ਜਿਹੜਾ ਇੰਨਾ ਆਇਆ ਹੋਇਆ, ਦਰਿਆ ਜਿਹੜਾ ਟੁੱਟਿਆ ਹੋਇਆ ਵਾ, ਤੇ ਵੀ ਆਪੋ ਆਪਣੇ ਜਿਵੇਂ ਹੁਣ ਘਰਾਂ ਦੇ ਵਿੱਚ ਬਹੁਤ ਹਨਾ ਵੀ ਔਖਾ ਹੁੰਦਾ ਵਾ ਕਈ ਵਾਰੀ ਜਦੋਂ ਪਾਣੀ ਇੰਨਾ ਆ ਜਾਵੇ।
ਤੇ ਮੁੰਡਾ ਵਿਚਾਰੇ ਨੇ ਉਹਨਾਂ ਨੂੰ ਚੁਕਾਇਆ, ਮੁੰਡਾ ਬਹੁਤ ਤੰਗ।
ਬਾਕੀ ਇੰਦਗੜ੍ਹ ਦੀ ਆਪਣੇ ਸੰਗਤ ਖੜੀ ਆ ਸਾਰੀ ਤੇ ਤੂੜੀ ਦੀ ਸੇਵਾ ਕਰ ਰਹੇ ਇੱਧਰਲੇ ਪਾਸੇ ਤੇ ਨਾਲ ਪਾਣੀ ਦੀ।
ਆਪ ਦਾ ਡੈਡੀ ਮੁੰਡੇ ਦਾ ਤੇ ਬੁੱਢੇ ਬਾਰੇ ਵਿਚਾਰੇ ਬਹੁਤ ਤੰਗ ਹੁਣ ਮੁੰਡਾ ਮਾੜਾ ਦਾ ਮਾੜੀ ਨਿਕਲ ਗਈ ਆ, ਨਿਕਲ ਗਈ
ਇੱਧਰ ਸਾਰੀਆਂ ਇੱਧਰ ਸਾਰੀਆਂ ਲਾ ਦੋ, ਮੈਂ ਤਾਂ ਕਹਿੰਦਾ ਨਾ ਜਿਹੜੀ ਦੂਜੀ ਉਹ ਨਹੀਂ ਪਰਲੇ ਤੇ ਵੀ ਸੀਗੀ ਟਰਾਲੀ, ਇੱਕ ਟਰਾਲੀ ਗਾਂਹ ਲੈ ਚਲੋ ਦੂਜੀ ਯਾਰ, ਦੂਜੀ ਲੈ ਚਲੀਏ ਟਰਾਲੀ ਗਾਂਹ ਉਹਦੇ ਤੇ ਹੈਗੀ ਆ।
ਬਹੁਤ ਹੈ ਚਲੋ ਤੂੜੀ।
ਦੋ ਤੋੜੇ ਖਲਦੇ ਖੜਨੇ ਆਪਾਂ ਉੱਥੇ, ਦੋ ਤੋੜੇ ਦੋ ਘਰਾਂ।
ਨਹੀਂ ਬਾਈ, ਆਪਾਂ ਦੂਜੀ ਟਰਾਲੀ ਉਹਨਾਂ ਚਿਰ ਲੈ ਚੱਲਦੇ, ਉਹ ਤਾਂ ਲਾਈ ਉੱਥੇ ਚੱਲ ਕੇ ਨਾਲ ਹਨਾ, ਤੇ ਬਾਕੀ ਜਿਹੜੀ ਹੋਰ ਹੋਈ ਅੱਧੀ ਇਹਦੇ ਚੋਂ ਲਾ ਲਾਂਗੇ, ਕੋਈ ਗੱਲ ਨਹੀਂ। ਇਹ ਦਵਾਈ ਇਹਨਾਂ ਨੇ ਪੁੱਛ ਕੇ ਦਓ। ਆ ਜਾ ਆ ਜਾ ਮੋਟੂ, ਦਹੀਂ ਦਵਾਈ ਵੇਖ ਕੇ।
ਤਗੜੀ ਐ।
ਮੋਟੂ ਦਵਾਈ ਦਵਾ ਦਵਾਈ ਇੱਕ ਤਾਂ ਲੱਤਾਂ ਬਾਹਾਂ ਤੋਂ ਮਾਤਾ ਦਵਾਈ।
ਚਾਹੀਦੀ ਮਾਤਾ ਕੋਈ? ਪੈਰ ਗਲ ਕੇ ਪਾਣੀ
ਧੂਪ ਨਹੀਂ ਯਾਰ ਹੈਗੀ। ਇੱਕ ਤਾਂ ਮੋਟੂ ਇਹਦਾ ਦਰਦਾਂ ਦੀ ਗੋ- ਦਰਦ ਤੋਂ ਗੋਲੀ ਦੇ ਦੇ, ਇੱਕ ਬੁਖਾਰ ਤੋਂ ਆ, ਇੱਕ ਅਲਰਜੀ ਤੋਂ ਹੈਗੀ, ਇਨਫੈਕਸ਼ਨ ਤੋਂ ਉਹ ਦੇ ਦੇ।
ਤਿੰਨ ਤਿੰਨ।
ਚਲੋ ਕੋਈ ਨਾ ਦੇ ਦਿਓ, ਕੋਈ ਗੱਲ ਨਹੀਂ। ਕਿੰਨੇ ਤਿੰਨ ਬੋਰੀਆਂ ਦੇਣ ਲੱਗੇ?
ਇਹ ਤਿੰਨ ਘਰ ਨਾ।
ਹਾਂ, ਇਹਨਾਂ ਨੂੰ ਇੱਕ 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 ਬੋਰੀ ਦੇ ਦਿਓ, ਬਾਕੀ ਕੋਈ ਨਾ ਆਪਾਂ ਦੇਖ ਲੈਨੇ, ਕੋਈ ਗੱਲ ਨਹੀਂ। ਬਾਕੀ ਆਪਾਂ ਕੋਈ ਗੱਲ ਨਹੀਂ, ਹੋਰ ਵੀ ਆਪਾਂ ਦੇਖਦੇ ਆ, ਕਰਦੇ ਆ ਸਾਰੇ ਭਰਾਵਾਂ ਨਾਲ ਸਲਾਹ ਤੇ ਆਪਾਂ ਜ਼ਰੂਰ ਲੈ ਕੇ ਆਵਾਂਗੇ।
ਇੱਕ ਇੱਕ ਤੁਹਾਨੂੰ ਦੇ
ਦਰਿਆ ਦੇ ਦਰਿਆ ਦੇ ਉੱਤੇ
ਕੋਈ ਗੱਲ ਨਹੀਂ, ਵੰਡ ਸਵੰਡ ਕੇ।
ਨਹੀਂ ਨਹੀਂ, ਅਸੀਂ ਇੱਥੇ ਹੀ ਦਰਿਆ ਤੇ ਹੀ ਆ।
ਲਿਆ ਮੋਟੂ, ਮੈਂ ਦੱਸ ਦਿੰਦਾ ਇੱਕ ਮਿੰਟ ਕਿਹੜੀ ਆ। ਇੱਕ ਬ-
ਅਲਰਜੀ ਤੋਂ ਅਜੇ ਕਾਈ ਤੋਂ।
ਇੱਕ ਮੋਟੂ ਉਹ ਕੱਲੀ ਲੱਤਾਂ ਲੱਤਾਂ ਬਾਹਾਂ ਦੁਖਦੇ ਤੋਂ ਵੀ ਹੈਗੀ ਸੀ, ਇੱਕ ਉਹ ਦੇ ਦੇ,
ਡੋਲਾ ਇੱਕ ਹੈਗੀ ਆ।
ਇੱਕ ਦੂਜਾ ਪੱਤਾ ਹੋਊਗਾ।
ਹਾਂ, ਤੇ ਉਹੀ ਗੱਲ, ਚਲੋ ਵੰਡ ਵੁੰਡ ਆਈਏ ਜਰਾ ਨੂੰ।
ਵੀਰ ਜੀ, ਹੁਣ ਆਪਾਂ ਇਹ ਕਰਨਾ ਵੀ ਇੱਥੇ ਤਿੰਨ ਬੋਰੀਆਂ ਦੇਣੀਆਂ ਵਾ।
ਠੀਕ ਹੈ ਜੀ।
ਉੱਦਾਂ ਆਪਾਂ ਚਾਰ ਦੇਣੀਆਂ ਸੀ, ਉੱਥੇ ਘਰ ਨਾ ਜਾਂਦੇ ਤਿੰਨ ਵਾ।
ਹਾਂ।
ਇਹ ਭੈਣਾਂ ਦੀ ਵੀ ਸਾਨੂੰ ਇੱਕ ਹੀ ਦੇ ਦਿਓ, ਦੋ ਦੀ ਸਾਨੂੰ ਉੱਥੇ ਵੀ ਪੂਰੀ ਦੇ ਦਿਓ।
ਠੀਕ ਹੈ ਬਾਈ ਜੀ।
ਤਿੰਨ ਹੀ ਦੇ ਦਿਓ।
ਨਹੀਂ ਕੋਈ ਨਾ ਜੀ, ਇੱਕ ਇੱਥੇ ਕੋਈ ਗੱਲ ਨਹੀਂ, ਇੱਕ ਅ, ਵੀ ਤੁਹਾਡਾ ਇੱਥੇ ਤਿੰਨ ਦੇ ਦਈਏ।
ਛੇ ਹੀ ਗੱਟੇ ਨਾਲ ਖਾ।
ਅੱਛਾ ਛੇ ਆ, ਬਾਕੀ ਉਹ ਪਿੱਛੇ ਦੇ ਆਉਂਦੇ ਹਨਾ ਆਪਾਂ।
ਛੇ ਆ। ਬਾਕੀ ਪਿੱਛੇ ਦੇ ਛੇ ਹੀ ਗੱਟੇ ਇੱਕ ਇੱਕ ਇਹਨਾਂ ਨੂੰ ਦੇ ਦਈਏ।
ਚਲੋ ਤੇ ਆਪਦੇ ਹਿਸਾਬ ਨਾਲ ਤੁਸੀਂ ਦੇਖ ਲਓ ਬਾਈ ਹਨਾ, ਕੋਈ ਨਾ ਆਪਾਂ ਵੇਖਦੇ ਆ, ਕੋਈ ਨਾ ਸਲਾਹ ਕਰਦੇ ਆ, ਇੱਕ ਅੱਧੇ ਦਿਨ ਵਿੱਚ ਜੀ ਹਨਾ ਫੇਰ ਕਰਾਂਗੇ।
ਬੰਦੇ ਨੂੰ ਦੋ ਦੇ ਦਈਏ, ਉਹ ਨਹੀਂ ਨਹੀਂ ਤਿੰਨ ਘਰ, ਮੈਨੂੰ ਪਤਾ ਨਹੀਂ, ਉਹ ਨਹੀਂ ਤਿੰਨ ਘਰ, ਫਿਰ ਇੱਕ ਉੱਥੇ ਦੇ ਦਈਏ।
ਨਹੀਂ ਨਹੀਂ ਕੋਈ ਗੱਲ ਨਹੀਂ ਜੀ।
ਵੰਡ ਕੇ ਕੋਈ ਗੱਲ ਨਹੀਂ ਇਹਦੇ।